ਇੱਥੇ ਜਲੰਧਰ ਬਣਨਾ ਹੁਣ ਤੇਰਾ।
ਆਇਆ ਜਲੰਧਰੋਂ, ਹੁਣ ਤੈਨੂੰ ਅੰਦਰੋਂ
ਉਹ ਮਾਰਨਾ ਨਹੀਂ ਹੈ, ਪੁਲਿਸ ਆਉਣ ਡਈ ਆ।
ਆਇਆ ਜਲੰਧਰੋਂ, ਹੁਣ ਛੁਟਕਾਰਾ ਮਿਲਣਾ ਹੀ ਅੰਦਰੋਂ।
ਓਏ
ਟੀਕਾ ਵੀ ਮਿਲਿਆ ਹੈ, ਦੇਖ ਲੈ।
ਓਏ ਆ ਟੀਕੇ ਲਾਉਣਾ ਤੂੰ?
ਭਾਜੀ ਇਹ ਨਸ਼ੇ ਦੀ ਤੋੜ ਨਸ਼ੇ ਦੀ ਤੋੜ ਦੇ ਵਿੱਚ ਭਾਜੀ ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਜ- ਜਲੰਧਰੋਂ ਆਇਆ ਜੀ।
ਹੈਂ? ਨਹੀਂ ਤਾਂ ਤੂੰ ਇਹਨਾਂ ਕੋਲ ਮੰਗ ਕੇ ਲੈਣਾ, ਚੋਰੀ ਕਰਕੇ ਕਿਉਂ ਭੱਜਿਆ ਤੂੰ?
ਭਾਜੀ ਮੈਂ ਫੜਾਤੀਆਂ ਨਾਲ ਹੀ ਯਾਰ, ਭਾਜੀ ਮੈਂ ਤਾਂ ਦੋ ਮਿੰਟ ਡਰ ਗਿਆ ਸੀ।
ਤੂੰ ਤਾਂ ਭੱਜ ਗਿਆ ਉਧਰ।
ਡਰ ਗਿਆ ਸੀ।
क्रिस्टल चौक पे से लाया इसको पकड़ के, क्रिस्टल चौक पे।
ਤੈਨੂੰ ਕ੍ਰਿਸਟਲ ਚੌਂਕ ਚ ਲੈ ਆਇਆ, ਚੋਰੀ ਕਰਕੇ ਭੱਜਿਆ ਤੂੰ, ਤੈਨੂੰ ਹੁਣ ਛੱਡਣਗੇ?
ਡਰ ਗਿਆ ਸੀ ਭਾਜੀ ਮੈਂ ਜੀ।
ਤੂੰ ਇਹਨਾਂ ਕੋਲ ਮੰਗ ਲੈਂਦਾ ਵੀ ਮੈਨੂੰ ਭੁੱਖ ਲੱਗੀ ਹੈ ਕੁਛ, ਤੈਨੂੰ ਦੇ ਦੇ, ਭੱਜ ਚੋਰੀ ਕਰਨਾ ਤਾਂ-
ਭੁੱਖ ਨਹੀਂ ਭਾਜੀ।
ਤੂੰ ਨ- ਨ- ਨਸ਼ਾ ਕਰਨ ਵਾਸਤੇ ਤੇਰੇ ਕੋਲ ਪੈਸੇ ਕਿੱਥੋਂ ਆਉਂਦੇ ਆ? ਕਿੱਥੋਂ ਦਾ ਤੂੰ ਰਹਿਣ ਵਾਲਾ, ਕਿੱਥੋਂ ਦਾ? ਜਲੰਧਰੋਂ ਆਇਆ ਤੂੰ? ਇੱਥੇ ਕਿੱਥੇ ਰਹਿਣਾ?
ਇੱਥੇ ਭਾਜੀ ਜਲੰਧਰੋਂ ਆਇਆ ਜੀ ਇੱਥੇ ਭਾਜੀ ਯਾਰ, ਮੈਂ ਦੋਸਤ ਦੇ ਨਾਲ ਆਇਆ ਜੀ ਉਹਦੇ
ਕਿਹੜਾ ਦੋਸਤ, ਕਿਹੜਾ ਤੇਰਾ, ਕਿਹੜੇ ਮਹੱਲੇ 'ਚ ਰਹਿੰਦਾ ਉਹ? ਕਿਹੜੇ ਮਹੱਲੇ 'ਚ ਰਹਿੰਦਾ ਤੇਰਾ ਦੋਸਤ?
ਭਾਜੀ ਇੱਥੇ ਨਹੀਂ ਰਹਿੰਦਾ ਜੀ, ਮੈਂ ਤਾਂ ਜਲੰਧਰੋਂ ਆਇਆ, ਰਾਮਾ ਮੰਡੀ ਘਰ ਆ।
ਨਾਮ ਕੀ ਤੇਰਾ?
ਮੇਰਾ ਮਨੀਸ਼ ਨਾਮ ਹੈ ਜੀ।
ਹੈਂ?
ਮਨੀਸ਼ ਨਾਮ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ?
ਜਲੰਧਰ ਦਾ।
ਜਲੰਧਰ ਕਿਹੜੀ ਥਾਂ ਤੇ ਹੈ?
ਰਾਮਾ ਮੰਡੀ ਦਾ।
ਰਾਮਾ ਮੰਡੀ ਦੇ ਰਹਿਣ ਵਾਲਾ। ਇੱਥੇ ਕਿਹਦੇ ਕੋ ਆਇਆ?
ਇੱਥੇ ਸਰ ਗਲਤੀ ਨਾਲ ਮੈਂ ਆ ਗਿਆ ਜੀ, ਬੱਸ ਸਟੈਂਡ ਤੋਂ ਮੈਂ ਇੱਧਰ ਨੂੰ ਆ ਗਿਆ ਜੀ ਤੁਰਦਾ ਤੁਰਦਾ ਜੀ।
ਤੇ ਹੁਣ ਤੇਰੇ ਨਾਲ ਹੋਰ ਕਿੰਨੇ ਜਣੇ ਆਏ ਆ?
ਕੋਈ ਵੀ ਨਹੀਂ ਸੀ, ਮੈਂ ਤਾਂ ਇਕੱਲਾ ਹੀ ਸੀ ਮੈਂ ਜੀ।
ਤੇਰੇ ਸਾਥੀ ਇੱਥੇ ਤੁਰੇ ਫਿਰਦੇ ਹੋਣ ਕਿਤੇ?
ਨਹੀਂ ਹੋਰ ਜੀ, ਮੈਂ ਇਕੱਲਾ ਹੀ ਸੀ, ਪੁੱਛ ਲਓ ਜੀ। ਮੈਂ ਗ- ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਗ- ਅੱਗੇ ਤੋਂ ਭਾਜੀ ਇੱਥੇ ਕਦੇ ਨਹੀਂ ਆਊਂਗਾ।
ਪਹਿਲਾਂ ਕੋਈ ਪਹਿਲਾਂ ਤਾਂ ਨਹੀਂ ਕੋਈ ਚੋਰੀ ਚਾਰੀ ਕੀਤੀ ਇੱਥੇ?
ਨਹੀਂ ਭਾਜੀ ਆਇਆ ਮੈਂ ਜੀ, ਮੈਨੂੰ ਪਤਾ ਵੀ ਨਹੀਂ ਭਾਜੀ, ਮੈਂ ਇੱਥੋਂ ਹੀ ਆਇਆ, ਪਰ ਇੱਥੋਂ ਚਲ ਗਲਤੀ ਹੋ ਗਈ ਮੇਰੇ ਤੋਂ, ਤਾਂ ਕਰਕੇ ਭਾਜੀ ਨਾਲ ਹੀ ਫੜਾ ਦਿੱਤੀ।
ਤੇ ਆ ਹੋਰ ਇੰਜੈਕਸ਼ਨ ਹੈਗੇ ਤੇਰੇ ਕੋਲ ਆਹ ਜਿਹੜੇ ਲਾਉਣਾ ਤੂੰ?
ਭਾਜੀ ਨਹੀਂ ਭਾਜੀ।
ਕਿ ਕਾਹਦੇ ਇੰਜੈਕਸ਼ਨ ਲਾਉਣਾ ਤੂੰ ਇਹ?
ਭਾਜੀ ਗੋਲੀ ਦੇ ਗੋਲੀ ਜਾਂ ਭਾਜੀ ਪੈਸੇ ਹੁੰਦੇ ਤਾਂ ਫਿਰ ਭਾਜੀ।
ਹੈਂ?
ये टीका लगाने वाला और कोई
ਇਹ ਟੀਕੇ ਚ ਪਾਉਣਾ ਕੀ ਆ, ਕੀ ਲਾਉਣਾ?
ਭਾਜੀ ਪੈਸੇ ਹੋਵੇ ਤਾਂ ਭਾਜੀ ਕਰ ਲਈਦਾ ਨਸ਼ਾ, ਨਹੀਂ ਤਾਂ ਉਹ ਨਹੀਂ ਹੁੰਦਾ ਜੀ ਪੈਸੇ।
ਪਿੱਛੇ ਹੱਥ ਕਰ।
नवल्टी है तो कुछ।
ਤੁਰੰਤ ਤੁਰੰਤ ਕਰ ਲਓ, ਤੁਰੰਤ ਬਾਈਟ ਕਰ ਲਓ,
ਬਾਈਟ ਕਰੋ ਨਾ, ਬਾਈਟ ਕੱਢ ਸਮਾਨ।
ਆ ਲੈ ਫੜ
ਲੈ ਬੋਲ।
ਗੰਦ ਬੜੇ ਪਾਉਂਦੇ। ਹਾਂਜੀ, ਇੱਧਰ ਚਲੋ ਹੈ, ਉੱਚੀ ਬੋਲ ਥੋੜਾ।
ਉੱਥੇ ਲੈ ਜਾਂਦੇ ਆ, ਉੱਥੇ ਹੈ, ਉੱਥੇ ਆ ਜਾ ਯਾਰ ਆਖਾਂ ਤੂੰ।
ਤੂੰ ਕਰ ਉਤਰਾ ਤਾਂ ਕਰ।
ਉੱਚੀ ਬੋਲੋ।
ਮਨੀਸ਼।
ਮਨੀਸ਼, ਕਿੱਥੋਂ ਆਏ ਹੋ?
ਸਰ ਜਲੰਧਰ ਤੋਂ। ਗਲ-
ਜਲੰਧਰ ਤੋਂ। ਕੀ ਹੋਇਆ ਕੀ ਇੱਥੇ?
ਸਰ ਮੈਂ ਚੋਕ ਨਸ਼ੇ ਦੀ ਤੋੜ 'ਚ ਸੀ ਸਰ ਮੈਂ।
ਉੱਚੀ ਬੋਲੋ।
ਨਸ਼ੇ ਦੀ ਤੋੜ 'ਚ ਸੀ ਸਰ ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਅੱਛਾ, ਕਿੰਨੀਆਂ ਚੋਕਲੇਟ? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ।
ਹਾਂਜੀ।
ਹੂੰ ਤੇ ਆ ਟੀਕੇ
ਆਹ ਲਾਉਣਾ ਟੀਕੇ।
ਸਰ ਗਲਤ ਹਾਂਜੀ, ਗਲਤੀ ਹਾਂਜੀ, ਨਸ਼ੇ ਦੀ ਤੋੜ ਦੇ ਵਿੱਚ ਕਰਕੇ ਸਰ ਮੇਰੇ ਤੋਂ ਆਹ ਆਇਆ ਜੀ।
ਲਾਉਣਾ? ਟੀਕੇ ਟੀਕੇ ਕਿਉਂ ਲਾਉਂਦੇ ਅਸੀਂ?
ਸਰ ਗਲਤੀ ਹੋ ਗਈ ਜੀ, ਨਸ਼ਾ ਜੀ, ਸ਼- ਦਵਾਈ ਮੇਰੀ ਦਵਾਈ ਮੇਰੇ ਛੇ ਸੱਤ ਮਹੀਨੇ ਤੋਂ ਸਰ ਗਲਤੀ ਅ, ਹੋਏ।
ਨਹੀਂ, ਵੈਸੇ ਟੀਕੇ ਆਪਾਂ ਕਿੰਨੀ ਦੇਰ ਤੋਂ ਲਾਉਂਦੇ ਪਏ ਹਾਂ?
ਪਹਿਲਾਂ ਮੈਂ ਕੰਮ ਕਾਰ ਕਰਦਾ ਸਰ ਜੀ।
ਅੱਛਾ, ਕਿਹੜਾ ਕੰਮ ਕਰਦਾ ਸੀ ਪਹਿਲੇ?
ਆਹ ਗਲਤੀ ਹੋ ਗਈ। ਪਹਿਲਾਂ ਕੋਰੀਅਰ ਦਾ ਕੰਮ ਕਰਦਾ ਸਰ।
ਲੱਗਦਾ ਕਿ ਟੀਕੇ ਲਾਣੇ ਜਾਇਜ਼ ਵਾ? ਜਵਾਨੀ ਮਿੱਟੀ ਹੋਣੀ ਤੁਹਾਡੀ।
ਕੀ ਇਹਦੀ ਉਮਰ ਹੈ?
ਉਮਰ ਤੇਰੀ ਛੋਟੀ ਜਿੰਨੀ ਹੈ, ਹੁਣ ਕਿੰਨੀ ਬਦਨਾਮੀ ਹੋਣੀ ਹੈ।
ਸਰ ਗਲਤੀ ਹੋ ਗਈ ਜੀ, ਮੈਂ ਕੋਈ ਨਹੀਂ ਕਹਿ ਸਕਦਾ ਜੀ।
ਤੁਹਾਡਾ ਨਾਮ?
ਮੇਰਾ ਨਾਮ ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਕੀ ਹੋਇਆ?
ਇਹ ਅਸੀਂ ਹੁਣ ਇੱਥੇ ਡਿਊਟੀ ਤੇ ਖੜੇ ਹਾਂ, ਨਾਲ ਮੇਰੇ ਆਪਣੇ ਬਲਵਿੰਦਰ ਸਿੰਘ ਜੀ ਏਐਸਆਈ, ਤੇ ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ।
ਜੀ ਜੀ। ਹੂੰ ਅੱਛਾ।
ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ।
ਹਾਂ।
ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ।
ਹੂੰ
ਕਿੰਨੀਆਂ? ਤਿੰਨ ਚਾਰ ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਕੀ ਲੱਗਦਾ ਹੈ?
ਤੇ ਆਹ ਵੇਖੋ, ਇਹ ਟੀਕਾ ਵੀ ਇਹ ਤੋਂ ਬਰਾਮਦ ਹੋਇਆ ਵਾ।
ਅੱਛਾ, ਲੱਗਦਾ ਕਿ ਟੀਕੇ ਲੱਗੇ ਦੇ ਵਿੱਚ ਇਹਨੇ ਇਹ ਕੀਤਾ?
ਹਾਂ, ਇਹ ਨਸ਼ੇ ਦੇ ਵਿੱਚ ਹੀ ਆ ਜੀ, ਨਸ਼ੇ ਦੇ ਵਿੱਚ ਹੀ ਕੀਤਾ ਇਹਨੇ ਤੋੜ 'ਚ ਹੀ।
ਤਾਂ ਹੁਣ ਕੀ ਕਾਰਵਾਈ ਤੁਹਾਡੇ ਕੋਲ?
ਤੋੜ ਦੇ ਵਿੱਚ ਜੀ।
ਇਹ ਹੁਣ ਜੀ ਥਾਣੇ ਫੋਨ ਕੀਤਾ ਸਿਵਲ ਲਾਈਨ ਤੇ ਉੱਥੋਂ ਆਉਂਦੇ ਮੁਲਾਜ਼ਮ, ਅਗਲੀ ਕਾਰਵਾਈ ਉਹਨਾਂ ਕਰਨੀ ਫਿਰ।
ਠੀਕ।
ਹਾਂਜੀ।